ਬੀਬੀ ਕਿਰਪਾਲ ਕੌਰ ਯਾਦਗਾਰੀ ਟਰੱਸਟ ਦੇ ਵੱਲੋਂ ਅੱਜ ਜੋ ਸਵਿੰਦਰ ਸਿੰਘ ਸਿੱਧੂ ਦੀ ਕਿਤਾਬ ਤੇ ਉਹਦਾ ਲੋਕ ਅਰਪਣ ਅਤੇ ਵਿਚਾਰ ਚਰਚਾ ਰੱਖੀ ਗਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਿੱਧੂ ਸਾਹਿਬ ਨੂੰ ਬਹੁਤ ਸਾਰੀਆਂ ਮੁਬਾਰਕਾਂ ਦਿੰਦਾ, ਜਿਨ੍ਹਾਂ ਦੀ ਇੱਕ ਚੰਗੀ ਕਿਤਾਬ, ਚੰਗੀ ਗੱਲਬਾਤ ਹੈ, ਇੱਥੇ ਜ਼ਿਕਰ ਹੋ ਰਿਹਾ ਹੈ। ਇਸ ਦੇ ਨਾਲ ਹੀ ਮੈਂ ਜਿਹੜੇ ਇਸ ਟਰੱਸਟ ਨਾਲ ਜੁੜੇ ਹੋਏ ਜਿੰਨੇ ਅਹੁਦੇਦਾਰ ਨੇ, ਖਾਸ ਕਰਕੇ ਸਤਿੰਦਰ ਕੌਰ ਮਾਹਲ, ਜਿਹੜੇ ਕਿ ਵੱਡੇ ਕਹਾਣੀਕਾਰਾਂ ਨੇ, ਹਰਦੀਪ ਗਿੱਲ ਹੋਰੀ ਬੈਠੇ ਨੇ, ਹੋਰ ਸਾਥੀ ਬੈਠੇ ਨੇ ਇੱਥੇ, ਸਾਰਿਆਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਗੱਲਾਂ ਮੇਰੇ ਮਨ 'ਚ ਬਹੁਤ ਆਉਂਦੀਆਂ। ਮੈਂ ਘਰੋਂ ਜਦੋਂ ਪਲਾਨ ਕਰ ਰਿਹਾ ਸੀਗਾ ਵੀ ਉੱਥੇ ਜਾ ਕੇ ਮੈਂ ਬੋਲਣਾ, ਕਿਹੜੀ ਗੱਲ ਬੋਲਾਂ, ਕਿਵੇਂ ਬੋਲਾਂ, ਪਰ ਗੱਲਾਂ ਦਾ ਬਹੁਤ ਸਾਰਾ ਅੱਗੇ ਵਿਸਥਾਰ ਨਿਕਲ ਗਿਆ। ਹੁਣ ਇਹ ਵੀ ਲੱਗਦਾ ਵੀ ਕਿੱਥੋਂ ਗੱਲ ਸ਼ੁਰੂ ਕੀਤੀ ਜਾਵੇ, ਇਹ ਵੀ ਇੱਕ ਮੇਰੇ ਮਨ 'ਚ ਸਵਾਲ ਆ ਰਿਹਾ। ਸਵਾਲ ਸਭ ਤੋਂ ਵੱਡਾ ਮੇਰੇ ਮਨ 'ਚ ਇਹੀ ਆ ਰਿਹਾ ਹੈ ਵੀ ਇੱਥੇ ਕਿਉਂਕਿ ਕਵਿਤਾਵਾਂ ਬਹੁਤ ਸਾਰੀਆਂ ਬੋਲੀਆਂ ਗਈਆਂ ਜਾਂ ਕਵਿਤਾਵਾਂ ਦੀ ਗੱਲ ਕੀਤੀ ਗਈ ਹੈ। ਮੈਂ ਬੈਠਾ ਸੋਚ ਰਿਹਾ, ਡਾਟਾ ਆਪਦੇ ਦਿਮਾਗ 'ਚ, ਇਹ ਮੇਰਾ ਅਟਕਲ ਪੱਚੂ ਜਾਂ ਮੇਰਾ ਆਪਣਾ ਡਾਟਾ ਬਣਾਇਆ ਮੈਂ ਹੁਣੇ ਬੈਠੇ ਬੈਠੇ ਨੇ, ਵੀ ਯਾਰ ਹਰ ਇੱਕ 10 ਮਿੰਟਾਂ ਦੇ ਵਿੱਚ ਇੱਕ ਪੰਜਾਬੀ 'ਚ ਕਵਿਤਾ ਲਿਖੀ ਜਾ ਰਹੀ ਹੈ ਤੇ ਦਿਨ ਦੇ ਵਿੱਚ ਜਾਣੀ ਕਿ ਆਪਾਂ ਕਹਿੰਦੇ 70, 72, 100, 150 ਕਿਤਾਬ, ਮਤਲਬ ਕਵਿਤਾਵਾਂ ਲਿਖੀਆਂ ਜਾ ਰਹੀਆਂ ਨੇ ਹਰ ਰੋਜ਼, ਤੇ ਹਰ ਰੋਜ਼ ਇੱਕ ਪੰਜਾਬੀ ਦੀ ਕਵਿਤਾ ਦੀ ਕਿਤਾਬ ਛਪ ਰਹੀ ਹੈ। ਮਤਲਬ ਇੰਨੀ ਤਾਦਾਦ ਦੇ ਵਿੱਚ ਪੰਜਾਬੀ ਕਵਿਤਾ ਦੀ ਕਿਤਾਬ, ਯਾਨੀ ਕਿਤਾਬ ਦਾ ਛਪਣਾ, ਇੱਕ ਤਾਂ ਇਹ ਬਹੁਤ ਵਧੀਆ ਖੁਸ਼ਖਬਰੀ ਵਾਲੀ ਗੱਲ ਹੈ ਵੀ ਬਹੁਤ ਵਧੀਆ ਕਵਿਤਾ ਦਾ ਰੁਝਾਨ ਸਾਡਾ ਬਹੁਤ ਅੱਛਾ ਹੈ, ਕਵਿਤਾ ਬਹੁਤ ਵਧੀਆ ਲਿਖੀ ਜਾ ਰਹੀ ਹੈ, ਕਵਿਤਾ ਜ਼ਿਆਦਾ ਲਿਖੀ ਜਾ ਰਹੀ ਹੈ, ਬਹੁਤ ਕੁਝ। ਪਰ ਦੂਜਾ ਮੇਰੇ ਮਨ 'ਚ ਸਵਾਲ ਆਉਂਦਾ ਸੀ ਵੀ ਕਵਿਤਾ ਜਾ ਕਿੱਥੇ ਰਹੀ ਹੈ ਜਿਹੜੀ ਇੰਨੀ ਲਿਖੀ ਜਾ ਰਹੀ ਹੈ?
ਬਿਲਕੁਲ ਜੀ, ਬਹੁਤ ਖੂਬ।
ਸਾਡੇ ਸਾਹਮਣੇ ਸਵਾਲ ਹੀ ਸਭ ਤੋਂ ਵੱਡਾ ਇਹ ਹੈ ਵੀ ਕਵਿਤਾ ਲਿਖੀ ਬਹੁਤ ਜਾ ਰਹੀ ਹੈ, ਉਹ ਕਿੰਨੀ ਕੁ ਪੜ੍ਹੀ ਜਾ ਰਹੀ ਹੈ, ਕਿੰਨੀ ਕੁ ਉਹਦੀ ਗੱਲ ਕੀਤੀ ਜਾ ਰਹੀ ਹੈ, ਕਿੰਨੇ ਕੁ ਸਾਨੂੰ ਵਿਚਾਰ ਦੇ ਰਹੀ ਹੈ, ਕਿੰਨੇ ਕੁ ਉਹਦਾ ਜਾਣੀ ਕਿ ਧਰਤੀ ਤੇ ਜਾਂ ਜ਼ਮੀਨ ਨਾਲ ਜੁੜੀ ਉਹ ਗੱਲਾਂ ਕਰ ਰਹੀ ਹੈ, ਕਿੰਨੇ ਕੁ ਉਹਦੇ ਖੂਬਸੂਰਤ ਵਿਸ਼ੇ ਹੈਗੇ ਨੇ, ਕਿਹੋ ਜਿਹੀ ਉਹਨੂੰ ਗੱਲ ਕਹਿਣੀ ਬਣਦੀ ਹੈ, ਕਿਹੋ ਜਿਹੇ ਸਾਡੇ ਸਮੇਂ 'ਚ ਅਸੀਂ ਵਿਚਰ ਰਹੇ ਹਾਂ, ਕਿ ਉਹਨਾਂ ਨੂੰ ਜਾਣੀ ਕਿ ਸਾਡੀ ਕਵਿਤਾ ਪਕੜ ਰਹੀ ਹੈ ਕਿ ਨਹੀਂ ਪਕੜ ਰਹੀ ਹੈ, ਉਸ ਪਕੜ ਤੋਂ ਬਾਹਰ ਜਾ ਰਹੀ ਹੈ ਜਾਂ ਵਿਸ਼ੇ ਬਾਹਰ ਜਾ ਰਹੇ ਨੇ ਜਾਂ ਕਵਿਤਾ ਬਾਹਰ ਜਾ ਰਹੀ ਹੈ, ਕੋਈ ਨਾ ਕੋਈ ਡਰਾਬੈਕ ਤਾਂ ਹੈ। ਇਹ ਸੋਚਣ ਦਾ ਬਹੁਤ ਵੱਡਾ ਮਸਲਾ ਹੈ, ਛੋਟਾ ਮਸਲਾ ਨਹੀਂ ਹੈ। ਆਪਣੇ ਆਪ ਦੇ ਵਿੱਚ ਮੈਨੂੰ ਆਪ ਲੱਗ ਰਿਹਾ ਸੀ, ਮੈਂ ਨਹੀਂ ਕਹਿੰਦਾ ਜਿੰਨੀਆਂ ਇੱਥੇ ਕਵਿਤਾਵਾਂ ਬੋਲੀਆਂ, ਬਹੁਤ ਅੱਛੀਆਂ ਕਵਿਤਾਵਾਂ ਬੋਲੀਆਂ, ਪਹਿਲੀ ਵਾਰ ਮਿਲਿਆ ਬਹੁਤ ਸਾਰੇ ਦੋਸਤਾਂ ਨੂੰ, ਬਹੁਤ ਚੰਗੀਆਂ ਗੱਲਾਂ ਵੀ ਲੱਗੀਆਂ, ਚੰਗੀਆਂ ਗੱਲਾਂ ਵੀ ਸਾਹਮਣੇ ਆਈਆਂ, ਕੁਝ ਸਿੱਖਣ ਨੂੰ ਮਿਲਦਾ ਹੈ ਤੇ ਮੈਂ ਸਿੱਖਣ ਨੂੰ ਲਿਆ ਵੀ ਇੱਥੋਂ। ਪਰ ਇਹ ਮੇਰੇ ਮਨ 'ਚ ਬਹੁਤ ਵੱਡਾ ਸਵਾਲ ਹੈ ਵੀ ਜਦੋਂ ਅਸੀਂ ਕਵਿਤਾ ਦੀ ਗੱਲ ਕਰਦੇ ਹਾਂ, ਅਸੀਂ ਜਾਣੀ ਕਿ ਗੁਰਮਤਿ ਕਾਵਿ ਦੀ ਗੱਲ ਕਰਦੇ ਹਾਂ, ਅਸੀਂ ਸੂਫੀ ਕਾਵਿ ਦੀ ਗੱਲ ਕਰਦੇ ਹਾਂ, ਅਸੀਂ ਕਿੱਸਾ ਕਾਵਿ ਦੀ ਗੱਲ ਕਰਦੇ ਹਾਂ, ਅਸੀਂ ਵੀਰ ਕਾਵਿ ਦੀ ਗੱਲ ਕਰਦੇ ਹਾਂ, ਅਸੀਂ ਆਧੁਨਿਕ ਕਾਵਿ ਤੇ ਆ ਕੇ ਭਾਈ ਵੀਰ ਸਿੰਘ ਤੋਂ ਲੈ ਕੇ ਹੁਣ ਤੱਕ ਦੇ ਕਵੀਆਂ ਦੀ ਗੱਲ ਕਰਦੇ ਹਾਂ। ਪਰ ਉਹ ਬਹੁਤ ਸਾਰੇ ਲੋਕ ਆ ਜਿਨ੍ਹਾਂ ਦੇ ਜ਼ਿਕਰ, ਜਿਨ੍ਹਾਂ ਦੀ ਕਵਿਤਾਵਾਂ ਅੱਜ ਵੀ ਅਸੀਂ ਗਾਉਂਦੇ ਹਾਂ ਤੇ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੀ ਕਵਿਤਾ ਉਸ ਕਵਿਤਾ ਦੇ ਹਾਣ ਦੀ ਹੋ ਚੁੱਕੀ ਹੈ ਕਿ ਉਹ ਤੋਂ ਵਿਗੜ ਚੁੱਕੀ ਹੈ ਜਾਂ ਰਸਤਾ ਤਿਆਗ ਚੁੱਕੀ ਹੈ। ਮਨ ਦੇ ਵਿੱਚ ਹੀ ਆਉਂਦਾ ਹੈ। ਮੈਂ ਸਵਿੰਦਰ ਸਿੱਧੂ ਦੀ ਕਿਤਾਬ ਦੇ ਨਾਲ ਹੀ ਗੱਲ ਜੋੜ ਕੇ ਕਰੂੰਗਾ।
ਕਿਸੇ ਨੂੰ ਪੁੱਛਿਆ ਜੇ ਕਵਿਤਾ, ਮੇਰਾ ਸ਼ੌਂਕ ਹੈ ਜੀ ਕਵਿਤਾ ਲਿਖਣਾ। ਮੈਂ ਹੈਰਾਨਗੀ ਮੰਨਦਾ, ਮੇਰਾ ਆਪਣੇ ਆਪ 'ਚ ਲੱਗਦਾ ਹੈ ਵੀ ਮੈਂ ਕਵਿਤਾ ਦਾ ਆਲੋਚਕ ਤਾਂ ਬਣ ਗਿਆ, ਪਰ ਕਵਿਤਾ ਲੇਖਕ ਨਹੀਂ, ਮੈਂ ਕਵੀ ਨਹੀਂ ਬਣ ਸਕਿਆ, ਪਤਾ ਨਹੀਂ ਕਿਉਂ। ਮੇਰੇ ਮਨ 'ਤੇ ਇੱਕ ਬਹੁਤ ਵੱਡੀ ਰੀਝ ਹੈ ਵੀ ਮੈਂ ਵੀ ਲੋਕਾਂ ਵਾਂਗੂ, ਜੇ ਕਵੀਆਂ ਵਾਂਗੂ ਸਾਡੇ ਕਵਿਤਾਵਾਂ ਬੋਲਦੇ ਨੇ, ਮੈਂ ਵੀ ਜਾ ਕੇ ਕਵਿਤਾਵਾਂ ਬੋਲਿਆ ਕਰਾਂ, ਬਹੁਤ ਵਧੀਆ ਗੱਲ ਹੋਊਗੀ ਮੇਰੇ ਲਈ। ਪਰ ਮੈਨੂੰ ਕਵਿਤਾ ਲਿਖਣੀ ਨਹੀਂ ਆਈ। ਕਵਿਤਾ ਦੀ PhD ਕੀਤੀ, MPhil ਕੀਤੀ, ਸਭ ਕੁਝ ਕੀਤਾ। ਅੱਜ ਵੀ ਕਵਿਤਾ ਦੇ ਪੇਪਰ ਲਿਖਦਾ, ਰੋਜ਼ਾਨਾ ਵਾਂਗੂ ਕੰਮ ਕੀਤਾ ਜਾਂਦਾ, ਕੋਈ ਰਿਸਰਚ ਵਰਕ ਵੀ ਕੀਤਾ ਜਾ ਰਿਹਾ। ਪਰ ਇਹ ਮੇਰੇ ਲਈ ਇੱਕ ਬਹੁਤ ਵੱਡੀ ਸਮੱਸਿਆ, ਮੈਥੋਂ ਕਵਿਤਾ ਕਿਉਂ ਨਹੀਂ ਲਿਖੀ ਜਾ ਰਹੀ? ਮੈਂ ਕਵਿਤਾ ਤੋਂ ਕਿੱਥੇ ਦੂਰ ਕਰਕੇ ਖੜ੍ਹਾ, ਜਾਂ ਮੈਂ ਕਵਿਤਾ ਦੇ ਹਾਣ ਦਾ ਮੈਂ ਕਿਉਂ ਨਹੀਂ ਹੋ ਸਕਦਾ? ਇਹ ਸਵਾਲ ਵੱਡੇ ਨੇ। ਜੇ ਕਿਸੇ ਨੂੰ ਆਪਾਂ ਸਵਾਲ ਕਰਦੇ ਹਾਂ ਤਾਂ ਸਵਾਲ ਇਹੀ ਉੱਠਦਾ ਹੈ ਵੀ ਯਾਰ ਕੀ ਜਿਹੜੀ ਕਵਿਤਾ ਹੈਗੀ, ਉਹ ਕਵਿਤਾ ਕਿਉਂ ਲਿਖਦੇ ਹੋ ਤੁਸੀਂ? ਕਿਉਂਕਿ ਮੇਰਾ ਸ਼ੌਂਕ ਹੈ। ਕੀ ਸ਼ੌਂਕ ਹੋਣਾ ਹੀ ਕਵਿਤਾ ਹੈ? ਕੀ ਕਵਿਤਾ ਇਹਦੇ ਨਾਲ ਹੀ ਸਾਡੀ ਅੱਗੇ ਤੁਰ ਸਕਦੀ ਹੈ? ਮੈਂ ਸੁਖਵਿੰਦਰ ਸਿੱਧੂ ਦੀ ਕਵਿਤਾ ਨੂੰ ਪੜ੍ਹ ਰਿਹਾ ਸੀ, ਮੈਂ ਇਹਦੇ ਨਾਲ ਗੱਲ ਜੋੜਾਂ ਆਪਣੀ ਥੋੜ੍ਹੀ ਜਿਹੀ। ਮੈਨੂੰ ਇਹ ਲੱਗਿਆ ਵੀ ਜਦੋਂ ਇਹ ਕਵਿਤਾ ਦੀ ਕਿਤਾਬ ਮੇਰੇ ਕੋਲੇ ਆਈ ਤਾਂ ਮੈਂ ਇਹਨੂੰ ਇੱਕ ਵਾਰ ਦੇਖ ਕੇ ਇੱਕ ਵਾਰ ਸਾਈਡ ਤੇ ਰੱਖਤਾ ਵੀ ਜਦੋਂ ਵਾਰੀ ਆਈ ਉਦੋਂ ਕਿਤਾਬ ਨੂੰ ਪੜ੍ਹਾਂਗੇ। ਉਹ ਕਈ ਵਾਰ ਬੰਦਾ ਸੁਭਾਵਿਕ ਬੈਠਾ ਹੁੰਦਾ, ਇੱਕ ਦੋ ਦਿਨਾਂ ਬਾਅਦ ਮੈਂ ਬੈਠਾ ਸੀਗਾ ਤੇ ਮੇਰੇ ਹੱਥ 'ਚ ਕਿਤਾਬ ਜਦੋਂ ਆਈ ਤਾਂ ਮੈਂ ਕਿਤਾਬ ਦੀ ਵਿੱਚੋਂ ਇੱਕ ਕਵਿਤਾ ਮੇਰੇ ਹੱਥ ਲੱਗ ਗਈ। ਉਹ ਸੀ ਜ਼ਿੰਦਗੀ ਦੇ ਰੰਗ। ਮੈਂ ਤੀਜੀ ਚੌਥੀ ਕਵਿਤਾ ਹੈ ਮੇਰੇ ਖਿਆਲ ਸਿੱਧੂ ਸਾਹਿਬ ਤੁਹਾਡੀ ਉਹ। ਆਹ ਤੀਜੀ ਚੌਥੀ ਮੈਂ ਕਵਿਤਾ, ਮੈਨੂੰ ਲੱਗਾ ਵੀ ਚੌਥੀ ਕਵਿਤਾ ਹੈ, ਤੀਜੀ ਕਵਿਤਾ ਹੈ। ਮੈਨੂੰ ਲੱਗਿਆ ਯਾਰ ਕਮਾਲ ਦੀ ਗੱਲ ਹੈ, ਇਹ ਕਿਤਾਬ ਤਾਂ ਲਾਈਨ 'ਚ ਲੱਗਣ ਵਾਲੀ ਨਹੀਂ, ਤਾਂ ਹੁਣੀ ਕਿਤਾਬ ਪੜ੍ਹਨ ਵਾਲੀ ਹੈ। ਔਰ ਸੱਚ ਇਹ ਹੈ, ਮੈਂ ਉਸੇ ਦਿਨ 'ਚ ਕਿਤਾਬ ਪੜ੍ਹੀ ਤੇ ਨਾਲ ਦੀ ਨਾਲ ਸੁਖਵਿੰਦਰ ਸਿੱਧੂ ਨੂੰ ਫੋਨ ਕੀਤਾ ਵੀ ਮੈਨੂੰ ਤੁਹਾਡੀ ਕਵਿਤਾ ਪਸੰਦ ਆਈ। ਮੈਂ ਛੇਤੀ ਕੀਤੀ, ਮੈਂ ਕਵਿਤਾ ਦੇ ਹੱਕ 'ਚ ਇਸ ਤਰੀਕੇ ਨਾਲ ਫੋਨ ਕਰਕੇ ਕਦੇ ਨਹੀਂ ਕਹਿੰਦਾ। ਮੈਂ ਅੱਜ ਗੱਡੀ 'ਚ ਆਉਂਦਾ ਵੀ ਇਹ ਗੱਲ ਕਰ ਰਿਹਾ ਸੀ, ਸਿੱਧੂ ਸਾਹਿਬ ਮੈਨੂੰ ਤੁਹਾਡੀ ਕਵਿਤਾ ਪਸੰਦ ਆਈ। ਕਿਉਂਕਿ ਕਵਿਤਾ ਦੇ ਵਿੱਚ ਜਿੰਨੀਆਂ ਗੱਲਾਂ ਕੀਤੀਆਂ ਤੇ ਵਿਚਾਰ ਤੇ ਵਿਚਾਰਾਂ ਦੀ ਇੱਥੇ ਗੱਲ ਆਈ, ਮੇਰੇ ਖਿਆਲ 'ਚ ਬੋਲ ਕੇ ਗਏ ਸੀ ਇੱਥੇ ਸਾਡੇ ਜਦੋਂ ਕੋਈ ਬਜ਼ੁਰਗ ਲੋਕ ਜਾਂ ਸਿਆਣੇ ਲੋਕ, ਇੱਥੇ ਬਹੁਤ ਵਧੀਆ ਗੱਲ ਕਿ ਵਿਚਾਰ ਦੀ ਗੱਲ ਹੀ ਕਵਿਤਾ ਤੇ ਗੱਲ ਚੱਲ ਰਹੀ ਸੀ। ਮੈਂ ਕਹਿੰਦਾ ਕਵਿਤਾ ਦੇ ਵਿੱਚ ਵਿਚਾਰ ਹੈ ਜਾਂ ਵਿਚਾਰਧਾਰਾ ਨਾਲ ਕਵਿਤਾ ਚੱਲਦੀ ਹੈ ਕਿ ਨਹੀਂ ਚੱਲਦੀ ਹੈ, ਉਦੋਂ ਕੋਈ ਬਿੰਬ ਬਣਦਾ ਸਾਡੀ ਸੁਸਾਇਟੀ ਦੇ ਵਿੱਚ, ਸਾਨੂੰ ਜਾਂ ਸਾਡੇ ਲੋਕਾਂ ਨੂੰ ਜਾਂ ਕਵੀਆਂ ਨੂੰ ਜਾਂ ਸੁਸਾਇਟੀ ਨੂੰ ਉਹਦਾ ਕੋਈ ਫਾਇਦਾ ਹੋ ਰਿਹਾ ਹੈ? ਜੇ ਫਾਇਦਾ ਨਹੀਂ ਹੋ ਰਿਹਾ ਤਾਂ ਫਿਰ ਕਵਿਤਾ ਕਿਉਂ ਲਿਖੀ ਜਾ ਰਹੀ ਹੈ? ਅਸੀਂ ਆਪਣੇ ਆਪ ਦੇ ਵਿੱਚ ਹੀ ਉਹਦੇ ਪ੍ਰਤੀ ਇੰਨੀ ਨਿਰਖ ਪਰਖ ਨਹੀਂ ਕਰ ਸਕੇ, ਅਸੀਂ ਉਹਦੇ ਆਪਣੇ ਆਪ 'ਚ ਆਲੋਚਕ ਨਹੀਂ ਹੈਗੇ ਜਾਂ ਆਪਣੇ ਆਪ ਦੀ ਕਵਿਤਾ ਦੀ ਗੱਲ ਕਰਨ ਦੀ ਸਮਰੱਥਾ ਨਹੀਂ ਸਾਡੇ ਅੰਦਰ ਹੈਗੀ, ਤੇ ਫਿਰ ਕਵਿਤਾ ਦੇ ਇਸ ਤਰੀਕੇ ਦਾ ਕੱਚ ਘਾਟ ਰਚਨਾਵਾਂ ਦਾ ਸਾਡੇ ਵਿੱਚ ਆ ਜਾਣਾ ਮੇਰੇ ਖਿਆਲ 'ਚ ਸਾਡੀ ਕਵਿਤਾ ਲਈ, ਸਾਡੀ ਸਾਹਿਤ ਲਈ ਬਹੁਤ ਵੱਡੇ ਨੁਕਸਾਨ ਦੀ ਜੜ ਹੈ। ਸੱਚਮੁੱਚ ਇਹ ਸੱਚ ਹੈ, ਕਿਉਂਕਿ ਇੱਕ ਵੱਡਾ ਕਾਰਨ ਇਹ ਹੈ, ਅੱਜ ਲਿਖਤ ਨਾਲੋਂ ਸੋਸ਼ਲ ਮੀਡੀਆ ਸਾਡੇ ਤੋਂ ਅੱਗੇ ਹੋ ਚੁੱਕਿਆ ਹੈ। ਤੁਸੀਂ ਰੋਜ਼ ਦੇਖੋ ਕਿ ਨਵਾਂ ਕਵੀ ਸਾਡੇ ਸਾਹਮਣੇ ਖੜ੍ਹਾ ਹੁੰਦਾ ਹੈ, ਸੁਣ ਕੇ ਨਾਂ ਹੀ ਪੜ੍ਹਦਾ ਵੀ ਪਹਿਲੀ ਗੱਲ ਹੈ ਤਾਂ ਪਤਾ ਨਹੀਂ ਕਿੱਥੋਂ ਰਚਨਾ ਚੋਰੀ ਕਰਦਾ ਹੈ, ਕਿੱਥੋਂ ਗੱਲ ਆਉਂਦੀ ਹੈ। ਸਾਫ਼ ਜਿਹੀ ਗੱਲ ਹੈ, AI ਨੇ ਜਾਂ ChatGPT ਨੇ ਜਾਣੀ ਕਿ ਕਵਿਤਾਵਾਂ ਲਿਖਣ ਲਾਤਾ ਸਾਨੂੰ। ਉੱਥੇ ਤੁਸੀਂ ਕੋਈ ਵੀ ਟੌਪਿਕ ਦਿਓ, ਕਿਉਂਕਿ ਬਜ਼ੁਰਗ ਲੋਕਾਂ ਨੂੰ ਸ਼ਾਇਦ ਇਹ ਚੀਜ਼ ਦੇ ਟੈਕਨੀਕ ਦਾ ਨਾ ਪਤਾ ਹੋਵੇ, ਮੈਂ ਦੱਸਣਾ ਚਾਹੁੰਦਾ, ਉਹਦੇ ਕੋਈ ਵੀ ਚੀਜ਼ ਲਿਖੋ ਵੀ ਮੈਨੂੰ ਵਾਤਾਵਰਨ ਤੇ ਇੱਕ ਕਵਿਤਾ ਚਾਹੀਦੀ ਹੈ, ਪੂਰੀ ਦੀ ਪੂਰੀ ਕਵਿਤਾ ਬਣਾ ਕੇ ਤੁਹਾਡੇ ਸਾਹਮਣੇ ਲਿਖ ਦੂ, ਤੁਸੀਂ ਕੁਛ ਨਹੀਂ ਲਿਖਣਾ, ਪੜ੍ਹ ਦਿਓ, ਤੁਹਾਡੀ ਕਵਿਤਾ ਹੀ ਹੈ।
ਤੁਸੀਂ ਕਹਿੰਦੇ ਮੈਂ ਜੰਗ ਤੇ ਮੈਨੂੰ ਕਵਿਤਾ ਚਾਹੀਦੀ ਹੈ, ਤਾਂ ਜੰਗ ਦੀ ਕਵਿਤਾ ਲਿਖੀ ਲਿਖਾਈ ਤੁਹਾਡੇ ਸਾਹਮਣੇ ਆ ਜਾਊ। ਬੜਾ ਮਤਲਬ ਰੈਡੀਮੇਡ ਮਟੀਰੀਅਲ, ਕੋਈ ਮਿਹਨਤ ਕਰਨ ਦੀ ਲੋੜ ਨਹੀਂ, ਅੱਖਰ ਨਹੀਂ, ਸਿਰਫ ਇੰਨਾ ਹੀ ਲਿਖਿਆ ਵੀ ਮੈਨੂੰ ਜੰਗ ਤੇ ਕੋਈ ਕਵਿਤਾ ਦੇ ਦਿਓ ਜੀ, ਮੈਨੂੰ ਕਿਸਾਨੀ ਮਸਲੇ ਤੇ ਕੋਈ ਕਵਿਤਾ ਦੇ ਦਿਓ, ਕਵਿਤਾ ਤਿਆਰ ਹੋ ਗਈ, ਕਵਿਤਾ ਤੁਹਾਡੀ ਹੈ ਜੀ। ਮਤਲਬ ਮੈਂ ਮੰਨਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਨੇ ਪਹਿਲਾਂ ਸਾਨੂੰ ਖਾਧਾ, ਆਉਣ ਵਾਲੇ ਸਮੇਂ 'ਚ ਤਕਨੀਕ ਸਾਡੀ ਸਿਰਜਣਾ ਨੂੰ ਕਿਵੇਂ ਖਾ ਜੂਗੀ, ਅਸੀਂ ਆਪਣੇ ਥਾਂ ਤੇ ਨਹੀਂ ਰਹਿਣੇ। ਤੇ ਰਹਾਂਗੇ ਕਿਵੇਂ? ਤੁਹਾਡੇ ਵਰਗੇ ਜਿਹੜੇ ਸਾਹਿਤ ਲੋਕ ਨੇ, ਤੁਹਾਡੇ ਵਰਗੇ ਜਿਹੜੇ ਜਾਣੀ ਕਿ ਸਿਰਜਕ ਲੋਕ ਨੇ, ਤੁਹਾਡੇ ਵਰਗੇ ਜਿਹੜੇ ਕਿ ਕ੍ਰੀਏਟਿਵ ਲੋਕ ਨੇ, ਉਹ ਇਸ ਜਾਣੀ ਕਿ ਕਵਿਤਾ ਨੂੰ ਬਚਾ ਕੇ ਜਾਂ ਸਾਹਿਤ ਨੂੰ ਬਚਾ ਕੇ ਰੱਖਣ ਦੀ ਗੱਲ ਕਰਨਗੇ ਤੇ ਕਵਿਤਾ ਸਾਡੀ ਬਚਦੀ ਰਹੂਗੀ, ਸਾਹਿਤ ਸਾਡਾ ਬਚਾ ਰਹੂ। ਫਿਰ ਮੇਰੇ ਸਵਾਲ ਦੇ ਵਿੱਚ ਗੱਲ ਆਉਂਦੀ ਹੈ ਵੀ ਸਿੱਧੂ ਸਾਹਿਬ ਗੱਲ ਕਰਦੇ ਵੀ ਮੈਂ ਕਵਿਤਾ ਸ਼ੌਕ ਵਜੋਂ ਨਹੀਂ, ਕਵਿਤਾ ਤਾਂ ਮੈਂ ਜਿਉਂਦਾ ਹਾਂ। ਸੱਚੀ ਮੁੱਚੀ ਸਿੱਧੂ ਸਾਹਿਬ ਨੇ ਕਵਿਤਾ ਜਿਉਈ ਹੈ। ਬਹੁਤ ਸਾਰੀਆਂ ਗੱਲਾਂ ਡਾਕਟਰ ਰਜਿੰਦਰ ਸਿੰਘ ਕੁਰਾਲੀ ਹੋਰਾਂ ਨੇ ਬਹੁਤ ਕਮਾਲ ਦੇ ਗੱਲਾਂ ਪਰਚੇ 'ਚ ਆਪਣੀ ਕੀਤੀਆਂ ਔਰ ਅਤੀਤ ਦੇ ਨਾਲ ਸਾਡੇ ਰਿਗਵੇਦਾਂ ਤੋਂ ਲੈ ਕੇ ਕਵਿਤਾ ਦੇ ਨਾਲ ਸੰਬੰਧ ਜੋੜ ਕੇ, ਗੁਰਬਾਣੀ ਨਾਲ ਸਾਡੇ ਸੰਬੰਧ ਜੋੜ ਕੇ ਕਵਿਤਾ ਦੀ ਦੇਣ ਕੀ ਹੈ, ਸਿੱਧੂ ਸਾਹਿਬ ਦੀ ਕਵਿਤਾ ਦਾ ਫਰਕ ਕੀ ਹੈ, ਸਿੱਧੂ ਸਾਹਿਬ ਦੀ ਕਵਿਤਾ ਉਸ ਕਿਸਮ ਦੇ ਕਿਹੋ ਜਿਹੇ ਵਿਚਾਰ ਲਿਆਂਦੇ, ਕਿਹੋ ਜਿਹੇ ਪ੍ਰਤੀਕ ਬਿੰਬ ਅਲੰਕਾਰ ਇਹਦੇ ਵਿੱਚ ਵਰਤੇ ਗਏ ਨੇ, ਸਾਰੀਆਂ ਗੱਲਾਂ 'ਚ ਆ ਚੁੱਕੀਆਂ। ਬੜੀ ਤਰੀਕ ਬੜੀ ਮਿਹਨਤ ਨਾਲ ਉਹਨਾਂ ਨੇ ਪਰਚੇ ਨੂੰ ਸਾਡੇ ਸਾਹਮਣੇ ਲਿਆਂਦਾ। ਵਧੀਆ ਗੱਲਾਂ ਹੋਈਆਂ, ਇਹ ਹੋਣੀਆਂ ਚਾਹੀਦੀਆਂ ਨੇ। ਕਵਿਤਾ ਤੇ ਇਸ ਤਰੀਕੇ ਦੀਆਂ ਹੀ ਗੱਲਾਂ ਹੋਣੀਆਂ ਚਾਹੀਦੀਆਂ ਨੇ। ਜੇ ਗੱਲਾਂ ਹੋਣਗੀਆਂ ਤਾਂ ਹੀ ਸਾਡੇ ਲੋਕ ਵਿਚਾਰ ਜਾਊ।